ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਪਲੀਜ਼ ਪਲੀਜ਼, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਸੂਟ ਲੈ ਕੇ ਆਉਂਦੇ ਆ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਪਹਿਲਾਂ ਹੀ ਸਾਡੇ ਚੈਨਲ ਨੂੰ ਤੁਸੀਂ ਬਹੁਤ ਸਪੋਰਟ ਕਰ ਰਹੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਐਦਾਂ ਹੀ ਸਾਡੀ ਵੀਡੀਓ ਨੂੰ ਪਿਆਰ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲਿਆਉਂਦੀ ਰਹਾਂ, ਤੁਸੀਂ ਸੋਹਣੇ ਸੋਹਣੇ ਸੂਟ ਪਾ ਕੇ ਸੋਹਣੇ ਸੋਹਣੇ ਬਣਦੇ ਰਹੋ ਜੀ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਲੀਲਨ ਕਾਟਨ ਦਾ ਸੂਟ ਮਿਲੂਗਾ ਜੀ। ਬਹੁਤ ਹੀ ਪਿਆਰੀ ਵੈਰਾਈਟੀ ਆ, ਕਲਰਾਂ ਦੇ ਤਾਂ ਕਿਆ ਕਹਿਣੇ, ਬਹੁਤ ਜ਼ਿਆਦਾ ਸੋਹਣੇ ਕਲਰ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਬਾਰਾਂ ਸੌ ਨੜਿਨਵੇਂ ਵਿਦ ਸ਼ਿਪਿੰਗ ਜੀ, ਕੋਈ ਸ਼ਿਪਿੰਗ ਤੁਹਾਨੂੰ ਅਲੱਗ ਤੋਂ ਨਹੀਂ ਦੇਣੀ ਪਊਗੀ। ਦੁਪੱਟੇ ਵਿੱਚ ਵੀ ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਲੀਲਨ ਕਾਟਨ ਦਾ ਹੀ ਦੁਪੱਟਾ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਜਿਵੇਂ ਅੱਜ ਕੱਲ੍ਹ ਗਰਮੀਆਂ ਜੀ, ਇੱਦਾਂ ਦੇ ਸੂਟ ਵੇਅਰ ਕਰੇ ਵੇ ਬਹੁਤ ਹੀ ਪਿਆਰੇ ਲੱਗਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਨਾਲ ਦੀ ਨਾਲ ਤੁਸੀਂ ਪਿੱਕਾਂ ਸੈਂਡ ਕਰ ਦਿਓ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ। ਪਿਓਰ ਕਾਟਨ ਦਾ, ਬਾਟਮ ਵੀ ਤੁਹਾਨੂੰ ਪਲੇਨ ਕਾਟਨ ਦੀ ਮਿਲੂਗੀ, ਦੁਪੱਟਾ ਤੁਹਾਨੂੰ ਪਿਓਰ ਮਲਮਲ ਦਾ ਮਿਲੂਗਾ। ਮਲਮਲ ਦਾ ਦੁਪੱਟਾ ਬਹੁਤ ਸੋਹਣਾ ਲੱਗਦਾ ਜੀ, ਜਿਵੇਂ ਗਰਮੀਆਂ ਉੱਦਾਂ ਵੇਅਰ ਕਰਿਆ ਵਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਪੈਂਹਠ। ਇੱਕ ਹਜ਼ਾਰ ਪੈਂਹਠ ਵਿੱਚ ਘਰ ਬੈਠਿਆਂ ਨੂੰ ਤੁਹਾਨੂੰ ਇੰਨਾ ਪਿਆਰਾ ਸੂਟ ਮਿਲੂਗਾ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਫੋਨ ਕਰਕੇ ਪਿੱਕਾਂ ਭੇਜ ਕੇ ਆਪਣੇ ਲਈ ਸੋਹਣੇ ਸੋਹਣੇ ਜਿਹੇ ਸੂਟ ਬੁੱਕ ਕਰ ਸਕਦੇ ਆ ਜੀ। ਸੂਟ ਮੰਗਾਉਣ ਦਾ ਪ੍ਰੋਸੀਜਰ ਹੈਗਾ ਇਹ, ਤੁਸੀਂ ਪਿੱਕਾਂ ਭੇਜਣੀਆਂ ਜੀ, ਪੇਮੈਂਟ ਕਰਕੇ ਸਕਰੀਨਸ਼ਾਟ ਸੈਂਡ ਕਰਨਾ, ਆਪਣਾ ਐਡਰੈਸ ਸੈਂਡ ਕਰਨਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ। ਸੂਟ ਦਾ ਕਲਰ ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਸੋਹਣਾ ਹੈ ਜੀ। ਸੂਟ ਮਿਲੂਗਾ ਤੁਹਾਨੂੰ ਜੀ ਕਾਟਨ ਦਾ, ਕਾਟਨ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਦੀ ਪ੍ਰਿੰਟਿੰਗ ਹੈ। ਸੂਟ ਦੇ ਕਿਆ ਕਹਿਣੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ ਪੰਦਰਾਂ ਸੌ ਪੱਚੀ। ਪੰਦਰਾਂ ਸੌ ਪੱਚੀ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਕਲਰ ਆਪਸ਼ਨ ਬਹੁਤ ਹੈ। ਪਿਓਰ ਮੰਡਾਲ ਕਾਟਨ ਸ਼ਿਮਰ ਦਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ, ਬਹੁਤ ਸੋਹਣਾ ਵਰਕ ਹੋਇਆ ਵੈ। ਮਸਲੀਨ ਦਾ ਤੁਹਾਨੂੰ ਨਾਲ ਦੁਪੱਟਾ ਮਿਲੂਗਾ, ਬਹੁਤ ਸੋਹਣਾ ਆਰੀ ਵਰਕ ਹੋਇਆ ਵਾ, ਬਹੁਤ ਸੋਹਣਾ ਸੈਂਟਰ ਵਿੱਚ। ਸੂਟ ਦੀ ਲੁੱਕ ਬਹੁਤ ਪਿਆਰੀ ਆ। ਪੰਦਰਾਂ ਸੌ ਪੱਚੀ ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਕਾਟਨ ਦਾ ਸੂਟ ਮਿਲੂਗਾ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ।
ਸੂਟ ਅੱਜ ਵਾਲੇ ਸਾਰੇ ਹੀ ਸਿਰੇ ਆ ਜੀ। ਤੁਸੀਂ ਸੋਚੋਗੇ ਹਰ ਸੂਟ ਨੂੰ ਕਹਿ ਦਿੰਦੇ ਆ ਬਹੁਤ ਜ਼ਿਆਦਾ ਸੋਹਣਾ, ਕਹਿਣਾ ਪੈਂਦਾ ਜੀ। ਸਾਰੇ ਸੂਟ ਇੱਕ ਤੋਂ ਇੱਕ ਹੈ ਜੀ, ਪਾਰਟੀ ਵੀਅਰ ਸੂਟ ਹੈ, ਡਿਜ਼ਾਈਨਰ ਸੂਟ ਲੈ ਕੇ ਆਉਂਦੇ ਆ। ਜਿਵੇਂ ਗਰਮੀਆਂ, ਉਸ ਹਿਸਾਬ ਨਾਲ ਹੀ ਆਪਾਂ ਫੰਕਸ਼ਨਾਂ 'ਤੇ ਕੱਪੜੇ ਵੇਅਰ ਕਰਦੇ ਹਾਂ। ਟੋਪ ਵੀ ਤੁਹਾਨੂੰ ਕਾਟਨ ਦਾ ਮਿਲੂਗਾ, ਬਹੁਤ ਪਿਆਰਾ, ਢਾਈ ਮੀਟਰ, ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਓਨਲੀ ਗਿਆਰਾਂ ਸੌ ਰੁਪਈਆ, ਗਿਆਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਆ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਮਸਲੀਨ ਕਾਟਨ ਦਾ ਸੂਟ ਹੈ ਜੀ, ਬਹੁਤ ਸੋਹਣਾ। ਘੇਰੇ 'ਤੇ ਵੀ ਤੁਹਾਨੂੰ ਵਰਕ ਮਿਲੂਗਾ, ਦੁਪੱਟਾ ਤੁਹਾਨੂੰ ਫੁੱਲ ਹੈਵੀ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਰੁਪਈਆ। ਚੌਦਾਂ ਸੌ ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਮਸਲੀਨ ਕਾਟਨ ਦਾ ਸੂਟ ਹੈ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਜ਼ਰੂਰੀ ਨਹੀਂ ਆਪਾਂ ਨੇ ਇਹਦੇ ਵਿੱਚ ਲਾਈਨਿੰਗ ਲਗਾਉਣੀ ਹੈ, ਕਿਉਂਕਿ ਅਸੀਂ ਖੁਦ ਵੀ ਸੂਟ, ਮੈਂ ਖੁਦ ਇਹਦੇ ਨਾਲ ਦੇ ਸੂਟ ਸਟਿਚ ਕਰੇ ਆ। ਲਾਈਨਿੰਗ ਮੈਂ ਤਾਂ ਲਾਈਨਿੰਗ ਨਹੀਂ ਲਵਾਈ ਜੀ, ਬਾਕੀ ਕਸਟਮਰ ਦੀ ਆਪਣੀ ਮਰਜ਼ੀ ਹੁੰਦੀ ਹੈ ਜੀ। ਕਲਰ ਬਹੁਤ ਸੋਹਣਾ ਜੀ, ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਉਹ ਨਾਲ ਦੀ ਨਾਲ ਬੁੱਕ ਕਰਕੇ ਆਪਣੇ ਲਈ ਸੋਹਣਾ ਜਿਹਾ ਸੂਟ ਮੰਗਵਾਓ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਕਾਟਨ ਦਾ ਤੁਹਾਨੂੰ ਸ਼ਰਟ ਮਿਲੂਗੀ cambriccotton ਦੀ, ਬਾਟਮ ਵੀ ਤੁਹਾਨੂੰ cambriccotton ਦੀ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਸਾਢੇ ਬਾਰਾਂ ਸੌ ਰੁਪਈਆ। ਸਾਢੇ ਬਾਰਾਂ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਬਹੁਤ ਪਿਆਰਾ ਦੁਪੱਟਾ ਜੀ, ਚਿਕਨ ਵਰਕ ਹੋਇਆ ਵਾ ਸਾਰੇ ਦੁਪੱਟੇ ਵਿੱਚ। ਸਾਢੇ ਬਾਰਾਂ ਸੌ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ। ਪਹਿਲਾਂ ਤੁਸੀਂ ਮਾਰਕੀਟ ਵਿੱਚ ਜ਼ਰੂਰ ਟਰਾਈ ਕਰ ਲਿਆ ਕਰੋ, ਫਿਰ ਤੁਹਾਨੂੰ ਰੇਟ ਦਾ ਪਤਾ ਲੱਗ ਜਾਂਦਾ ਵੀ ਸਾਡਾ ਰੇਟ ਕਿੰਨਾ ਘੱਟ ਹੈ ਜੀ। ਜਿੱਥੇ ਮਰਜ਼ੀ ਟਰਾਈ ਕਰਕੇ ਆ ਕੇ ਤੁਸੀਂ ਸੂਟ ਬੁੱਕ ਕਰਿਓ, ਸੂਟ ਦਾ ਰੇਟ ਬਹੁਤ ਘੱਟ ਹੈ ਜੀ। ਜਿਹੜਾ ਦੁਪੱਟਾ ਇਸ ਸੂਟ ਨਾਲ ਲਗਾਇਆ ਗਿਆ, ਘੱਟੋ ਘੱਟ ਦੁਪੱਟਾ ਹੀ ਇਹ ਚਾਰ ਸੌ ਦਾ ਹੈ ਜੀ, ਜਿਹੜਾ ਕਿ ਸੂਟ ਨੂੰ ਬਹੁਤ ਵਧੀਆ ਲੁੱਕ ਦਿੰਦਾ ਹੈ ਜੀ। ਇਹ ਸੂਟ ਤੁਸੀਂ ਜਿਵੇਂ ਮਰਜ਼ੀ ਪਾਓ, ਕਿਤੇ ਵੀ ਜਾਓ, ਰਿਸ਼ਤੇਦਾਰੀ 'ਚ ਬਹੁਤ ਪਿਆਰੇ ਲੱਗਦੇ ਆ ਵੇਅਰ ਕਰੇ ਵੇ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਸੂਟਾਂ ਨੂੰ। ਡਿਜ਼ਾਈਨਰ ਜਿਹਾ ਸੂਟ ਹੈ ਜੀ, ਪਾਰਟੀ ਵੀਅਰ ਸੂਟ ਹੈ। ਤੁਸੀਂ ਕਿਤੇ ਵੀ ਜਾਣਾ, ਕਿਸੇ ਵਿਆਹ 'ਚ ਜਾਣਾ, ਕੋਈ ਫੰਕਸ਼ਨ, ਕਿਸੇ ਬਰਥਡੇ ਪਾਰਟੀ 'ਤੇ ਜਾ ਰਹੇ ਆ, ਬਹੁਤ ਡਿਜ਼ਾਈਨਰ ਕਾਟਨ ਦਾ ਸੂਟ ਰੈਡੀ ਕਰਿਆ। ਦੁਪੱਟਾ ਪਿਓਰ ਸ਼ਿਫੋਨ ਦਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਅਠਾਰਾਂ ਸੌ ਪੰਜਾਹ। ਜਿਵੇਂ ਆਪਣੇ ਘਰ ਵਿੱਚ ਮੰਮੀਆਂ ਹੁੰਦੀਆਂ, ਆਪਣੇ ਕੋਈ ਬਜ਼ੁਰਗ ਹੁੰਦੇ ਆ, ਉਹਨਾਂ ਲਈ ਮਤਲਬ ਇੱਕ ਆਪਾਂ ਨੂੰ ਪਾਰਟੀ ਵੇਅਰ ਲੁੱਕ ਦਾ ਸੂਟ ਚਾਹੀਦਾ। ਦੁਪੱਟਾ ਵੀ ਬਹੁਤ ਸੋਹਣਾ, ਬਿਨਾਂ ਵਰਕ ਤੋਂ ਸੂਟ ਹੈ ਜੀ। ਐਦਾਂ ਦੇ ਸੂਟ ਜਿਵੇਂ ਇੰਨੀ ਗੰਦੀ ਗਰਮੀ ਹੈ ਨਾ ਜੀ ਹੁਣ ਜੀ, ਇਸ ਗਰਮੀ ਵਿੱਚ ਐਦਾਂ ਦੇ ਸੂਟ ਪਾਏ ਹੀ ਵਧੀਆ ਲੱਗਦੇ ਆ ਜੀ। ਸੂਟ ਚੈੱਕ ਕਰੋ, ਨਾਲ ਦੀ ਨਾਲ ਸਕਰੀਨਸ਼ਾਟ ਵੀ ਸੈਂਡ ਕਰੋ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। cambriccotton ਦੀ ਤੁਹਾਨੂੰ ਡਿਜੀਟਲ ਪ੍ਰਿੰਟ ਬਾਟਮ ਮਿਲੂਗੀ ਬਹੁਤ ਸੋਹਣੀ, ਅਤੇ cambriccotton ਦੀ ਉਹ ਤੁਹਾਨੂੰ ਸ਼ਰਟ ਮਿਲੂਗੀ। ਬਾਟਮ ਵਿੱਚ ਸੈਲਫ ਪ੍ਰਿੰਟ ਬਣਿਆ ਹੋਇਆ ਜੀ। ਦੁਪੱਟਾ ਤੁਹਾਨੂੰ ਕੋਟੇ ਦਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਪੰਜਾਹ। ਗਿਆਰਾਂ ਸੌ ਪੰਜਾਹ ਵਿੱਚ ਘਰ ਬੈਠਿਆਂ ਨੂੰ ਤੁਹਾਨੂੰ ਬਹੁਤ ਪਿਆਰਾ ਅਸੀਂ ਸੂਟ ਦੇ ਰਹੇ ਹਾਂ। ਬਹੁਤ ਡਿਜ਼ਾਈਨਰ ਸੂਟ ਹੈ ਜੀ। ਜ਼ਿਆਦਾ ਸੂਟ ਤੁਸੀਂ ਬਣਾਓਗੇ ਨਾ ਤਾਂ ਸੂਟ ਬਹਿ ਜਾ ਬਹਿ ਜਾ ਕਰਾਊਗਾ। ਕਿਤੇ ਆਉਣ ਜਾਣ ਨੂੰ, ਕਿਤੇ ਆਪਾਂ ਖਾਸ ਜਗ੍ਹਾ ਜਾ ਰਹੇ ਹਾਂ ਤਾਂ ਇੱਦਾਂ ਦੇ ਸੂਟ ਵੇਅਰ ਕਰੇ ਵੇ ਬਹੁਤ ਹੀ ਪਿਆਰੇ ਲੱਗਦੇ ਆ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਨਾਲ ਦੀ ਨਾਲ ਪਿੱਕਾਂ ਭੇਜੋ ਅਤੇ ਆਪਣੇ ਲਈ ਸੋਹਣਾ ਜਿਹਾ ਸੂਟ ਬੁੱਕ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ, ਜਿਵੇਂ ਗਰਮੀ ਦੇ ਹਿਸਾਬ ਨਾਲ ਸੂਟ ਲੈ ਕੇ ਆਉਂਦੇ ਆ ਜੀ। ਬਹੁਤ ਸੋਹਣੇ ਸੂਟਾਂ ਦੇ ਕਲਰ ਹੈ ਜੀ। ਉਸ ਤੋਂ ਬਾਅਦ ਜੀ ਤੁਸੀਂ ਅਗਲੇ ਸੂਟ ਵੀ ਚੈੱਕ ਕਰੋ। ਨਾਲ ਦੀ ਨਾਲ ਡਿਜੀਟਲ ਪ੍ਰਿੰਟ ਤੁਹਾਨੂੰ ਸ਼ਰਟ ਮਿਲੂਗੀ, ਦੁਪੱਟਾ ਤੁਹਾਨੂੰ ਮਲਮਲ ਦਾ ਮਿਲੂਗਾ ਜੀ, ਤੇ ਪਲੇਨ ਤੁਹਾਨੂੰ ਬਾਟਮ ਮਿਲੂਗੀ। ਬਹੁਤ ਹੀ ਪਿਆਰਾ ਜਿਹਾ ਸੂਟ, ਸਾਢੇ ਅੱਠ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਲੈਕ ਕਲਰ ਦਾ। ਬਲੈਕ ਕਲਰ ਦਾ ਸੂਟ ਹੈ, ਬਹੁਤ ਸੋਹਣਾ। ਇਹ ਸਟੱਫ ਹੈਗਾ ਜੀ ਜੋਰਜੱਟ, ਜੋਰਜੱਟ ਸਟੱਫ ਹੈ ਜੀ, ਬਹੁਤ ਸੋਹਣਾ, ਬਹੁਤ ਸਰਦਾਰੀ ਸੂਟ ਹੈ ਜੀ। ਇਹ ਸੂਟ ਨਾ ਕਦੇ ਪੁਰਾਣੇ ਨਹੀਂ ਹੁੰਦੇ। ਜੋਰਜੱਟ ਵਿੱਚ ਗਰਮੀ ਵੀ ਨਹੀਂ ਲੱਗਦੀ। ਆਪਾਂ ਲਾਈਨਿੰਗ ਲਾ ਕੇ ਇਹਨਾਂ ਨੂੰ ਸਟਿਚ ਕਰੀਏ ਤਾਂ ਸੂਟ ਦੀ ਲੁੱਕ ਬਹੁਤ ਸੋਹਣੀ ਆਉਂਦੀ ਆ, ਹਰ ਵਕਤ ਨਵੇਂ ਦੇ ਨਵੇਂ ਰਹਿੰਦੇ ਆ ਜੀ। ਬਹੁਤ ਸੋਹਣਾ ਨਾਲ ਸ਼ਿਫੋਨ ਡਿਜੀਟਲ ਪ੍ਰਿੰਟ ਦੁਪੱਟਾ ਲਾਇਆ ਗਿਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਨੌ ਸੌ ਨੜਿਨਵੇਂ। ਨੌ ਸੌ ਨੜਿਨਵੇਂ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਕਿਤੇ ਵੀ ਤੁਹਾਨੂੰ ਜਾਣ ਦੀ ਲੋੜ ਨਹੀਂ ਵੀ ਇੱਥੋਂ ਸੂਟ ਫੜ ਲਓ, ਇੱਥੋਂ ਫੜ ਲਓ। ਸੂਟ ਤੁਹਾਨੂੰ ਬੈਠੇ ਬਿਠਾਇਆਂ ਨੂੰ ਘਰ ਮਿਲ ਜਾਣਾ ਜੀ। ਜਦ ਆਪਾਂ ਮਾਰਕੀਟ ਜਾਂਦੇ ਹਾਂ ਜੀ, ਛੱਤੀ ਸੌ ਖਰਚੇ ਆਪਾਂ ਹੋਰ ਕਰਕੇ ਆਉਂਦੇ ਹਾਂ। ਜੇ ਆਪਾਂ ਨੂੰ ਇੱਕ ਸੂਟ ਦੀ ਉਹ ਨੀਡ ਹੈ ਤਾਂ ਆਪਾਂ ਕਿਉਂ ਨਾ ਸੂਟ ਔਨਲਾਈਨ ਮੰਗਾਈਏ, ਆਪਾਂ ਕਿੰਨੇ ਖਰਚਿਆਂ ਤੋਂ ਬਚੀਏ, ਹੈ ਨਾ? ਕਿਉਂਕਿ ਮਹਿੰਗਾਈ ਇੰਨੀ ਹੈ ਜੀ, ਸਾਰਿਆਂ ਨੂੰ ਹੀ ਸੋਚ ਸਮਝ ਕੇ ਚੱਲਣਾ ਪੈਂਦਾ। ਇਸ ਕਰਕੇ ਜੇ ਆਪਾਂ ਨੂੰ ਇੱਕ ਸੂਟ ਦੀ ਉਹ ਨੀਡ ਹੈ ਤਾਂ ਆਪਾਂ ਘਰੇ ਬੈਠੇ ਹੀ ਸੂਟ ਮੰਗਵਾ ਲਿਆ ਕਰੋ, ਹੈ ਨਾ? ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ ਕਾਟਨ ਦੇ ਸੂਟ ਹੈ ਜੀ। ਕਾਟਨ ਦੀ ਉਹ ਤੁਹਾਨੂੰ ਸ਼ਰਟ ਮਿਲੂਗੀ, ਨਾਲ ਤੁਹਾਡੇ ਚਿਕਨ ਦਾ ਦੁਪੱਟਾ ਲਗਾਇਆ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਤੇਰ੍ਹਾਂ ਸੌ ਰੁਪਈਆ। ਤੇਰ੍ਹਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਾਟਮ ਔਰ ਦੁਪੱਟੇ ਤੋਂ ਤੁਸੀਂ ਡਬਲ ਡਬਲ ਕੰਮ ਲੈ ਸਕਦੇ ਆ ਜੀ। ਇੱਕ ਬਾਟਮ ਤੇ ਇੱਕ ਦੁਪੱਟੇ ਨਾਲ ਤੁਸੀਂ ਤਿੰਨ ਚਾਰ ਸੂਟ ਰੈਡੀ ਕਰਵਾ ਸਕਦੇ ਆ, ਤਿੰਨ ਚਾਰ ਸ਼ਰਟਾਂ ਰੈਡੀ ਕਰਾ ਸਕਦੇ ਆ। ਬਦਲ ਬਦਲ ਕੇ ਪਾਓ, ਸੂਟ ਤੁਹਾਡੇ ਅਲੱਗ-ਅਲੱਗ ਡਿਜ਼ਾਈਨ ਦੇ ਬਣ ਜਾਣੇ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਓ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਇੱਕ ਵੀਡੀਓ ਬਣਾਉਣ ਲਈ ਬਹੁਤ ਮਿਹਨਤ ਲੱਗਦੀ ਆ, ਬਹੁਤ ਕੁਝ ਸੋਚ ਸਮਝ ਕੇ ਸੂਟ ਸਿਲੈਕਟ ਕਰਦੇ ਆ ਕਿ ਹਰ ਕਸਟਮਰ ਦੇ ਪਸੰਦ ਆਉਣ। ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ। ਜਿਹੜੀ ਮੇਰੀ ਭੈਣ ਨੂੰ ਸੂਟਾਂ ਦੀ ਨੀਡ ਹੈ, ਉਹ ਜ਼ਰੂਰ ਨੂੰ ਸੂਟ ਬਾਏ ਕਰਿਆ ਕਰੋ। ਇੱਕ ਵਾਰ ਜ਼ਰੂਰ ਤੁਸੀਂ ਮੌਕਾ ਦੇ ਕੇ ਦੇਖਿਆ ਕਰੋ। ਜੇ ਤੁਸੀਂ ਸੂਟ ਸਟਿਚ ਵੀ ਕਰਾਉਣਾ ਚਾਹੁੰਦੇ ਆ ਤਾਂ ਤੁਸੀਂ ਆਪਣਾ ਨਾਪ ਸੈਂਡ ਕਰ ਸਕਦੇ ਆ, ਸੂਟ ਅਸੀਂ ਸਟਿਚ ਕਰਕੇ ਤੁਹਾਡੇ ਘਰ ਤੱਕ ਪਹੁੰਚਾ ਦੂੰਗੇ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਵੀ ਆਪਣਾ ਸੂਟ ਰਖਵਾ ਸਕਦੇ ਆ। ਕਈ ਮੇਰੀਆਂ ਆਂਟੀਆਂ ਵਿਚਾਰੀਆਂ ਜਿਨ੍ਹਾਂ ਨੂੰ ਪਿੱਕਾਂ ਭੇਜਣੀਆਂ ਨਹੀਂ ਆਉਂਦੀਆਂ ਤਾਂ ਤੁਸੀਂ ਕਾਲ ਕਰ ਲਿਆ ਕਰੋ ਜੀ। ਕਿਸੇ ਵੀ ਟਾਈਮ ਤੁਸੀਂ ਕਾਲ ਕਰ ਸਕਦੇ ਆ, ਕਾਲ ਕਰਕੇ ਤੁਸੀਂ ਆਪਣਾ ਸੂਟ ਰਖਵਾ ਸਕਦੇ ਆ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਕੱਪੜਾ ਬਿਲਕੁਲ ਪੂਰਾ ਹੋਊਗਾ ਜੀ, ਇਹ ਨਹੀਂ ਹੋਊਗਾ ਵੀ ਕੱਪੜਾ ਘੱਟ ਹੋਊਗਾ। ਜਿਹੜਾ ਤੁਹਾਨੂੰ ਸੂਟ ਪਿੱਕ 'ਚ ਦਿਖਾਇਆ ਜਾਊਗਾ, ਉਹੀ ਸੂਟ ਤੁਹਾਡੇ ਤੱਕ ਪਹੁੰਚਾਇਆ ਜਾਊਗਾ। ਇਹ ਨਹੀਂ ਹੈਗਾ ਵੀ ਜੀ ਤੁਹਾਡੇ ਤੱਕ ਸੂਟ ਤੁਹਾਨੂੰ ਦਿਖਾਇਆ ਕੁਛ ਹੋਰ ਅਤੇ ਭੇਜਿਆ ਕੁਛ ਹੋਰ, ਇਹ ਕਦੇ ਵੀ ਨਹੀਂ ਹੋਊਗਾ ਜੀ। ਇਸ ਕਰਕੇ ਮੇਰੀਆਂ ਭੈਣਾਂ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ, ਚੈਨਲ ਨੂੰ ਐਂਡ ਸਬਸਕ੍ਰਾਈਬ ਵੀ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਬਹੁਤ ਹੀ ਪਿਆਰੇ ਮਸਲੀਨ ਦੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ। ਤੁਸੀਂ ਇਹਨਾਂ ਦਾ ਰੇਟ ਸਾਤੋਂ ਪੁੱਛ ਸਕਦੇ ਆ। ਬਹੁਤ ਸੋਹਣੇ ਪਾਰਟੀ ਵੀਅਰ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ। ਕਈ ਮੇਰੀਆਂ ਭੈਣਾਂ ਦਾ ਰੈੱਡ ਰੰਗ ਬਹੁਤ ਫੇਵਰਟ ਹੁੰਦਾ, ਖੁਦ ਮੇਰਾ ਵੀ ਰੈੱਡ ਰੰਗ ਬਹੁਤ ਫੇਵਰਟ ਹੈ, ਇਸ ਕਰਕੇ ਰੈੱਡ ਰੰਗ ਤੇ ਵਰਕ ਲੈ ਕੇ ਆਂਦਾ, ਬਹੁਤ ਹੀ ਪਿਆਰਾ। ਨਾਲ ਦੀ ਨਾਲ ਸਕਰੀਨਸ਼ਾਟ ਸੈਂਡ ਕਰੋ। Thank you so much video ਨੂੰ ਇੰਨਾ ਪਿਆਰ ਦੇਣ ਲਈ।